ਇੱਕ ਇਸ ਵੇਲੇ ਦੀ ਖਾਸ ਖਬਰ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। Sidhu ਦੀ ਮਾਤਾ ਦੀ ਪ੍ਰੈਗਨੈਂਸੀ ਦੇ ਬਾਰੇ ਇੱਕ ਵੱਡਾ ਖੁਲਾਸਾ ਹੋਇਆ ਹੈ ਤੇ ਆਖਰਕਾਰ ਜਿਹੜਾ ਸੱਚ ਹੈ ਉਹ ਸਾਹਮਣੇ ਆ ਹੀ ਗਿਆ ਹੈ, ਜਿਸ ਦੇ ਉੱਤੇ ਮੋਹਰ ਜਸਵਿੰਦਰ ਬਰਾੜ ਦੇ ਵੱਲੋਂ ਲਗਾ ਦਿੱਤੀ ਗਈ ਹੈ, ਜੋ ਕਿ Sidhu ਮੂਸੇਵਾਲੇ ਦੀ ਭੂਆ ਦੇ ਜਿਹੜੀ ਹੈ ਰਿਸ਼ਤੇ ਦੇ ਵਿੱਚੋਂ ਆਉਂਦੀ ਹੈ। ਜਸਵਿੰਦਰ ਬਰਾੜ, ਜਿਸ ਦਾ ਨਾਮ ਬੰਬੀਹਾ ਬੋਲੇ ਗਾਣੇ ਦੇ ਵਿੱਚ ਲਿਆ ਗਿਆ ਸੀ Sidhu ਮੂਸੇਵਾਲੇ ਦੇ ਵੱਲੋਂ, ਜਿਸ ਨੇ ਕਿ ਹੁਣ ਇੱਕ ਗਾਣਾ ਰਿਲੀਜ਼ ਕੀਤਾ ਨਿੱਕੇ ਪੈਰੀਂ। ਜੀ ਹਾਂ, Sidhu ਦੀ ਮਾਤਾ ਦੀ ਪ੍ਰੈਗਨੈਂਸੀ ਨੂੰ ਇਹ ਗਾਣਾ ਸਾਫ਼ ਦਰਸਾਉਂਦਾ ਹੈ। ਜੋ ਇਸ ਦੇ ਵਿੱਚ ਬੋਲ ਲਿਖੇ ਗਏ ਨੇ, ਜੋ ਗੀਤ ਦੇ ਬੋਲ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਆਖਰਕਾਰ ਪੂਰੀ ਤਰ੍ਹਾਂ ਪ੍ਰੈਗਨੈਂਸੀ ਨਹੀਂ ਹੈ, ਇਹਨਾਂ ਗੱਲਾਂ ਤੇ ਅੱਜ ਜਸਵਿੰਦਰ ਬਰਾੜ ਨੇ ਵਿਰਾਮ ਲਗਾ ਦਿੱਤਾ ਹੈ। ਸੋ ਆਖਰਕਾਰ ਸੱਚਾਈ ਕੀ ਹੈ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। Punjab ਦੇ ਮਸ਼ਹੂਰ ਗਾਇਕ Sidhu ਮੂਸੇਵਾਲਾ ਦੇ ਦੇਹਾਂਤ ਨੂੰ 2 ਸਾਲ ਦਾ ਸਮਾਂ ਬੀਤ ਗਿਆ ਹੈ, ਪਰ ਅਜੇ ਵੀ ਗਾਇਕ ਦੇ ਫੈਨਸ ਉਹਨਾਂ ਨੂੰ ਗੀਤਾਂ ਰਾਹੀਂ ਯਾਦ ਕਰਦੇ ਰਹਿੰਦੇ ਨੇ। ਹਾਲ ਹੀ 'ਚ ਮਸ਼ਹੂਰ Punjabi ਗਾਇਕਾ ਜਸਵਿੰਦਰ ਬਰਾੜ ਨੇ Sidhu ਮੂਸੇਵਾਲੇ ਦੀ ਯਾਦ ਦੇ ਵਿੱਚ ਆਪਣਾ ਗੀਤ ਨਿੱਕੇ ਪੈਰੀਂ ਰਿਲੀਜ਼ ਕੀਤਾ ਹੈ। ਹੁਣ ਇਸ ਗੀਤ ਤੇ ਮਰਹੂਮ ਗਾਇਕ ਦੀ ਮਾਤਾ ਚਰਨ ਕੌਰ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਗਾਇਕ Sidhu ਮੂਸੇਵਾਲਾ ਬੇਸ਼ੱਕ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਪਰ ਅਜੇ ਵੀ ਫੈਨਸ ਦੇ ਦਿਲਾਂ ਵਿੱਚ ਗਾਇਕ ਲਈ ਅਥਾਹ ਪਿਆਰ ਹੈ। ਬੀਤੇ ਹਫ਼ਤੇ ਗਾਇਕ ਦੇ ਘਰ ਖੁਸ਼ਖਬਰੀ ਜਿਹੜੀ ਹੈ ਆਉਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸਨ ਕਿ ਜਲਦੀ ਹੀ ਗਾਇਕ ਦੇ ਮਾਤਾ-ਪਿਤਾ ਆਪਣੇ ਦੂਜੇ ਬੱਚੇ ਦੀ ਉਡੀਕ ਕਰ ਰਹੇ ਨੇ। ਜੀ ਹਾਂ, Sidhu ਦੀ ਮਾਤਾ ਪ੍ਰੈਗਨੈਂਟ ਹੈ, ਇਹ ਖਬਰ ਵੀ ਜਿਹੜੀ ਹੈ ਸਾਹਮਣੇ ਆਈ ਸੀ। ਹਾਲ ਹੀ ਦੇ ਵਿੱਚ Sidhu ਮੂਸੇਵਾਲਾ ਦੇ ਮਾਤਾ ਚਰਨ ਕੌਰ ਨੇ ਆਪਣੇ ਇੰਸਟਾਗ੍ਰਾਮ ਸਟੋਰੀ ਉੱਤੇ ਇੱਕ ਗੀਤ ਦਾ ਪੋਸਟਰ ਜਿਹੜਾ ਹੈ ਉਹ ਸਾਂਝਾ ਕੀਤਾ, ਜਿਸ ਦਾ ਨਾਮ ਹੈ ਨਿੱਕੇ ਪੈਰੀਂ। ਗੀਤ ਦਾ ਟਾਈਟਲ ਵੇਖ ਕੇ Sidhu ਦੇ ਫੈਨਸ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਨਿੱਕੇ ਪੈਰੀਂ ਤੋਂ ਫੈਨਸ ਛੋਟੇ ਮੂਸੇਵਾਲੇ ਦੇ ਆਉਣ ਦਾ ਅੰਦਾਜ਼ਾ ਲਗਾ ਰਹੇ ਨੇ। ਇਸ ਗੀਤ ਦੇ ਪੋਸਟਰ ਨੂੰ ਸਾਂਝਾ ਕਰਦਿਆਂ ਮਾਤਾ ਚਰਨ ਕੌਰ ਨੇ ਗਾਇਕਾ ਜਸਵਿੰਦਰ ਬਰਾੜ ਨੂੰ ਉਹਨਾਂ ਦੇ ਪੁੱਤ ਲਈ ਇਹ ਗੀਤ ਡੈਡੀਕੇਟ ਕੀਤਾ ਹੈ। ਦੱਸ ਦਈਏ ਕਿ ਹਾਲ ਹੀ ਵਿੱਚ ਮਸ਼ਹੂਰ Punjabi ਗਾਇਕਾ ਜਸਵਿੰਦਰ ਬਰਾੜ ਨੇ ਮਰਹੂਮ ਗਾਇਕ Sidhu ਮੂਸੇਵਾਲੇ ਨੂੰ ਸਮਰਪਿਤ ਗੀਤ ਨਿੱਕੇ ਪੈਰੀਂ ਰਿਲੀਜ਼ ਹੋ ਗਿਆ। ਇਸ ਗੀਤ ਨੂੰ ਗਾਇਕਾ ਨੇ ਖੁਦ ਆਪਣੀ ਆਵਾਜ਼ ਦੇ ਨਾਲ ਸਾਜਿਆ ਏ ਤੇ ਇਸ ਗੀਤ ਦੇ ਬੋਲ ਵੇ ਤੂੰ ਵੱਡੇ ਪੈਰੀ ਗਿਆ ਨਿੱਕੇ ਪੈਰੀ ਆ ਜਾ ਸੁਣ ਕੇ ਫੈਨਸ ਭਾਵੁਕ ਹੋ ਗਏ ਨੇ। ਇਸ ਗੀਤ ਦੇ ਵਿੱਚ ਗਾਇਕਾ ਨੇ ਨਿੱਕੇ Sidhu ਦੇ ਆਉਣ ਦੀ ਅਰਦਾਸ ਵੀ ਕੀਤੀ ਹੈ। ਬੀਤੇ ਦਿਨੀ ਇੱਕ ਇੰਟਰਵਿਊ ਦੇ ਦੌਰਾਨ ਗਾਇਕਾ ਜਸਵਿੰਦਰ ਬਰਾੜ ਨੇ ਦੱਸਿਆ ਸੀ ਕਿ ਉਹ Sidhu ਨੂੰ ਆਪਣਾ ਪੁੱਤ ਮੰਨਦੀ ਹੈ। ਜਸਵਿੰਦਰ ਬਰਾੜ ਨੇ ਮਰਹੂਮ ਗਾਇਕ Sidhu ਮੂਸੇਵਾਲਾ ਦਾ ਜ਼ਿਕਰ ਕਰਦਿਆਂ ਕਿਹਾ ਹੈ ਕਿ Sidhu ਬੇਹੱਦ ਚੰਗਾ ਇਨਸਾਨ, ਚੰਗਾ ਗਾਇਕ ਅਤੇ ਬੇਹੱਦ ਚੰਗਾ ਪੁੱਤਰ ਸੀ। ਉਸ ਦੀ ਉੱਚੀ ਕੱਦ ਕਾਠੀ, ਉਸ ਦੇ ਵੱਡੇ ਵੱਡੇ ਪੈਰ ਸਨ। ਉਹ ਇੱਕ ਯੋਧਾ ਸੀ। ਜਸਵਿੰਦਰ ਬਰਾੜ ਨੇ ਕਿਹਾ ਏ ਕਿ ਮੈਂ ਉਸ ਨੂੰ ਜ਼ਿਆਦਾਤਰ ਚੱਪਲਾਂ ਵਿੱਚ ਹੀ ਵੇਖਿਆ ਏ, ਉਹ ਕਦੇ ਫਾਰਮੈਲਿਟੀ ਨਹੀਂ ਕਰਦਾ ਸੀ। ਮੈਨੂੰ ਅੱਜ ਵੀ ਉਸਦੇ ਚੱਪਲਾਂ ਵਾਲੇ ਵੱਡੇ ਵੱਡੇ ਪੈਰ ਯਾਦ ਨੇ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਪੁੱਤ ਨੂੰ ਵੱਡੇ ਪੈਰੀ ਗਿਆ ਹੈ ਤੇ ਛੇਤੀ ਨਿੱਕੇ ਨਿੱਕੇ ਪੈਰ ਲੈ ਕੇ ਮੁੜ ਵਾਪਸ ਆ ਜਾਵੀਂ। ਜਸਵਿੰਦਰ ਬਰਾੜ ਨੇ ਕਿਹਾ ਏ, ਮੈਨੂੰ ਉਮੀਦ ਹੈ ਕਿ ਜਲਦੀ ਹੀ ਮੈਂ Sidhu ਉੱਤੇ ਇਹੀ ਗੀਤ ਰਿਲੀਜ਼ ਕਰਾਂ, ਵੇ ਵੱਡੇ ਪੈਰੀ ਗਿਆ ਤੇ ਨਿੱਕੇ ਪੈਰੀ ਆ ਜਾਵੀਂ। ਤੇ ਗੱਲ ਕਰਦੇ ਹਾਂ, ਗਾਇਕਾ ਦਾ Sidhu ਲਈ ਗੀਤ ਰਿਲੀਜ਼ ਕਰਨ ਦਾ ਸੁਪਨਾ ਅੱਜ ਪੂਰਾ ਹੋ ਗਿਆ ਹੈ। ਗਾਇਕਾ ਦੇ ਇਸ ਗੀਤ ਨੂੰ ਫੈਨਸ ਬਹੁਤ ਪਸੰਦ ਕਰ ਰਹੇ ਨੇ ਅਤੇ ਕਮੈਂਟ ਕਰਕੇ ਆਪੋ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਨੇ। ਇੱਕ ਨੇ ਇਹ ਵੀ ਲਿਖਿਆ ਹੈ, ਵਾਹ, ਤੁਸੀਂ ਆਪਣਾ ਕੀਤਾ ਹੋਇਆ ਵਾਅਦਾ ਪੂਰਾ ਕੀਤਾ ਹੈ। ਅਸੀਂ ਵੀ ਅਰਦਾਸ ਕਰਦੇ ਹਾਂ Sidhu ਛੇਤੀ ਹੀ ਨਿੱਕੇ ਪੈਰੀ ਵਾਪਸ ਆ ਜਾਵੇ। ਇੱਕ ਹੋਰ ਯੂਜ਼ਰ ਨੇ ਲਿਖਿਆ ਏ, ਨਿੱਕੇ Sidhu ਦੇ ਆਉਣ ਨਾਲ ਮਾਤਾ ਚਰਨ ਕੌਰ ਤੇ ਪਿਤਾ ਬਲਕੌਰ ਸਿੰਘ ਸਣੇ ਖਾਲੀ ਪਈ ਹਵੇਲੀ ਦੇ ਵਿੱਚ ਮੁੜ ਖੁਸ਼ੀਆਂ ਆ ਜਾਣਗੀਆਂ। ਵਾਹਿਗੁਰੂ ਜਲਦੀ ਹੀ ਮਿਹਰ ਕਰੇ। ਇਹ ਗੱਲ ਜਿਹੜੀ ਹੈ ਖੁਦ ਸਾਹਮਣੇ ਆ ਰਹੀ ਹੈ। ਉਧਰ ਦੂਜੇ ਪਾਸੇ ਗੱਲ ਕਰਾਂਗੇ ਜੀ ਹੋਰਨਾਂ ਖਾਸ ਖਬਰਾਂ ਦੀ। ਸੋ ਇੱਕ ਵੱਡੀ ਅਪਡੇਟ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਇੱਕ ਖਾਸ ਖਬਰ ਜਿਹੜੀ ਹੈ ਹੁਣੇ-ਹੁਣੇ ਸਾਹਮਣੇ ਆ ਰਹੀ ਹੈ। ਗੱਲ ਕਰਦੇ ਹਾਂ, ਕਿਸਾਨਾਂ ਦੇ ਹੱਕ ਦੇ ਵਿੱਚ ਨਿਤਰੇ ਨੇ ਭਾਨਾ Sidhu, ਕਿਸਾਨਾਂ ਲਈ ਆਵਾਜ਼ ਬੁਲੰਦ ਕਰਦੇ ਹੋਏ ਜਿਹੜੇ ਨੇ ਨਜ਼ਰ ਆਏ ਨੇ। ਜੀ ਹਾਂ, Punjab ਦੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਹਰਿਆਣਾ ਦੇ ਸ਼ੰਭੂ ਬਾਰਡਰ ਉੱਤੇ ਡਟੇ ਹੋਏ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਬਾਲੀਵੁੱਡ ਸਿਤਾਰੇ ਵੀ ਇਸ ਕਿਸਾਨ ਅੰਦੋਲਨ 'ਚ ਕਿਸਾਨਾਂ ਦਾ ਸਾਥ ਦੇ ਰਹੇ ਨੇ। ਉੱਥੇ ਹੀ ਮੁੜ ਇੱਕ ਵਾਰ ਫਿਰ ਤੋਂ ਭਾਨਾ Sidhu ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਪਹੁੰਚਿਆ ਏ। ਭਾਨਾ Sidhu ਇੱਕ ਵਾਰ ਫਿਰ ਮੁੜ ਤੋਂ ਸਰਗਰਮ ਹੋ ਗਿਆ ਏ। ਇੰਨੀ ਦਿਨੀ ਉਹ ਕਿਸਾਨ ਅੰਦੋਲਨ ਦੇ ਵਿੱਚ ਪਹੁੰਚੇ ਨੇ। ਬੀਤੇ ਦਿਨੀ ਗਾਇਕਾ ਜਸਵਿੰਦਰ ਬਰਾੜ ਵੀ ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚੀ ਸੀ। ਇਸ ਦੌਰਾਨ ਭਾਨਾ Sidhu ਵੀ ਉਹਨਾਂ ਦੇ ਨਾਲ ਨਜ਼ਰ ਆਏ ਸਨ। ਦੱਸ ਦਈਏ ਕਿ ਭਾਨਾ Sidhu ਲੱਖਾ ਸਿਧਾਣਾ ਤੇ ਦੀਪ Sidhu ਨਾਲ ਸਾਲ 2021 2022 ਦੇ ਵਿੱਚ ਕਿਸਾਨ ਅੰਦੋਲਨ ਦੇ ਸਮੇਂ ਵੀ ਡਟੇ ਰਹੇ। ਇਸ ਦੇ ਚੱਲਦੇ ਉਹ ਸੁਰਖੀਆਂ ਦੇ ਵਿੱਚ ਵੀ ਆ ਗਏ ਸਨ। ਬੀਤੇ ਦਿਨੀ ਗਾਇਕਾ ਜਸਵਿੰਦਰ ਬਰਾੜ ਨੇ ਭਾਨਾ Sidhu ਵਰਗੇ ਨੌਜਵਾਨਾਂ ਦੀ ਕਿਸਾਨ ਅੰਦੋਲਨ ਦੇ ਵਿੱਚ ਸ਼ਮੂਲੀਅਤ ਦੀ ਹੌਸਲਾ ਅਫਜ਼ਾਈ ਵੀ ਕੀਤੀ ਸੀ। ਭਾਨਾ Sidhu ਨੇ ਕਿਹਾ ਹੈ ਕਿ ਦੇਸ਼ ਦੇ ਕਿਸਾਨਾਂ ਉਹਨਾਂ ਦਾ ਹੱਕ ਜ਼ਰੂਰ ਮਿਲਣਾ ਚਾਹੀਦਾ। ਇਸ ਦੇ ਨਾਲ ਹੀ ਉਹਨਾਂ ਬੀਤੇ ਦਿਨੀ ਹਰਿਆਣਾ ਸਰਕਾਰ ਤੇ ਦਿੱਲੀ ਪੁਲਿਸ ਵੱਲੋਂ ਕਿਸਾਨਾਂ ਉੱਤੇ ਕੀਤੀ ਗਈ ਤਸ਼ੱਦਦ ਦੀ ਨਿੰਦਿਆ ਵੀ ਕੀਤੀ ਹੈ। ਸੋ ਆਖਰਕਾਰ ਹੁਣ ਦੁਬਾਰਾ ਤੋਂ ਜਿਹੜੇ ਹੈ ਇੱਕ ਵੱਡੀ ਖਬਰ ਜਿਹੜੀ ਹੈ ਹੁਣੇ-ਹੁਣੇ ਸਾਹਮਣੇ ਆਈ ਹੈ। ਉਧਰ ਦੂਜੇ ਪਾਸੇ ਗੱਲ ਕਰਾਂਗੇ ਜੀ, ਇੱਕ ਹੋਰ ਵੱਡੀ ਅਪਡੇਟ ਜਿਹੜੀ ਹੈ ਸਾਹਮਣੇ ਆਈ ਹੈ, ਜਿੱਥੇ ਕਿ ਲਗਾਤਾਰ ਕੁਝ ਦਿਨਾਂ ਤੋਂ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ। ਗੱਲ ਕਰਦੇ ਹਾਂ, ਗਾਇਕ ਨੇ ਝਾਰਖੰਡ ਵਿਖੇ ਇੱਕ ਸਪੈਨਿਸ਼ ਜੋੜੇ ਨਾਲ ਵਾਪਰੇ ਭਿਆਨਕ ਹਾਦਸੇ ਉੱਤੇ ਰਿਐਕਸ਼ਨ ਦਿੱਤਾ ਹੈ, ਸਰਕਾਰ ਨੂੰ ਲਾਹਨਤਾਂ ਵੀ ਪਾਈਆਂ ਨੇ। ਮਸ਼ਹੂਰ ਗਾਇਕ ਦੀਪ ਢਿੱਲੋਂ ਨੇ ਪੋਸਟ ਜਿਹੜੀ ਹੈ ਸਾਂਝੀ ਕੀਤੀ ਹੈ।
ਦੱਸ ਦਈਏ ਕਿ ਗਾਇਕ ਦੀਪ ਢਿੱਲੋਂ ਗਾਇਕੀ ਦੇ ਨਾਲ-ਨਾਲ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਐਕਟਿਵ ਰਹਿੰਦੇ ਨੇ। ਉਹ ਅਕਸਰ ਹੀ ਆਪਣੇ ਫੈਨਸ ਨਾਲ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਬਾਰੇ ਅਪਡੇਟਸ ਸ਼ੇਅਰ ਕਰਦੇ ਰਹਿੰਦੇ ਨੇ। ਹਾਲ ਹੀ ਵਿੱਚ ਦੀਪ ਢਿੱਲੋਂ ਨੇ ਆਪਣੇ ਅਧਿਕਾਰਤ ਇੰਸਟਾਗ੍ਰਾਮ ਅਕਾਊਂਟ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ। ਇਸ ਪੋਸਟ ਰਾਹੀਂ ਉਹ ਸਪੈਨਿਸ਼ ਜੋੜੇ ਦੇ ਨਾਲ ਲੁੱਟ ਖੋਹ ਅਤੇ ਜ਼ਬਰ ਜਨਾਹ ਨਾਲ ਹੋਏ ਹਾਦਸੇ ਬਾਰੇ ਗੱਲ ਕਰਦੇ ਹੋਏ ਨਜ਼ਰ ਆਏ ਨੇ। ਜੀ ਹਾਂ, ਦੇਸ਼ ਦੀ ਸਰਕਾਰ ਨੂੰ ਲਾਹਣਤਾਂ ਪਾਉਂਦੇ ਹੋਏ ਵੀ ਨਜ਼ਰ ਆਏ ਨੇ। ਦੀਪ ਢਿੱਲੋਂ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ ਹੈ, ਉਹ ਸਪੈਨਿਸ਼ ਜੋੜਾ ਘੁੰਮਣ ਆਇਆ ਸੀ ਹਿੰਦੁਸਤਾਨ ਦੇ ਵਿੱਚ। ਝਾਰਖੰਡ ਦੇ ਵਿੱਚ ਇਸ ਬੀਬੀ ਨਾਲ 8 ਗੁੰਡਿਆਂ ਨੇ ਬਲਾਤਕਾਰ ਕੀਤਾ, ਪਰ ਮੀਡੀਆ ਚੁੱਪ ਰਿਹਾ। ਲੀਡਰਾਂ ਦੇ ਮੂੰਹ ਵਿੱਚ ਕੋੜ ਚੱਲ ਗਿਆ। ਲੱਖ ਲਾਹਣਤ ਇਸ ਦੇਸ਼ ਦੇ ਗੰਦੇ ਸਿਸਟਮ ਤੇ। ਗਾਇਕ ਨੇ ਇਸ ਜੋੜੇ ਲਈ ਇਨਸਾਫ ਮੰਗਦੇ ਹੋਏ ਫੈਨਸ ਨੂੰ ਅਪੀਲ ਕੀਤੀ ਹੈ, ਕਿਹਾ ਇਹ ਸੋਸ਼ਲ ਮੀਡੀਆ ਤੇ ਐਸੀ ਲਹਿਰ ਖੜੀ ਕਰ ਦਿਓ, ਇਸ ਜੋੜੇ ਨੂੰ ਇਨਸਾਫ ਮਿਲ ਸਕੇ, ਦੋਸ਼ੀਆਂ ਨੂੰ ਫਾਂਸੀ ਮਿਲ ਸਕੇ। ਗਾਇਕ ਦੀ ਇਸ ਪੋਸਟ ਉੱਤੇ ਫੈਨਸ ਕਮੈਂਟ ਕਰਕੇ ਆਪੋ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਇੱਕ ਯੂਜ਼ਰ ਨੇ ਕਮੈਂਟ ਕਰਦਿਆਂ ਲਿਖਿਆ ਹੈ, ਬਾਈ ਇਕੱਠੇ ਕਰੋ, ਅਸੀਂ ਆਵਾਂਗੇ, ਤੁਸੀਂ ਮੁਹਿੰਮ ਚਲਾਓ, ਸਟਾਰਡਮ ਦਾ ਜਿਹੜਾ ਫਾਇਦਾ ਹੈ ਦਿਓ ਸਮਾਜ ਨੂੰ, ਪਤਾ ਲੱਗੇ ਦੇਸ਼ ਨੂੰ ਕਿ Punjab ਹਰ ਇੱਕ ਨਾਲ ਖੜ ਸਕਦਾ ਹੈ। ਇੱਕ ਹੋਰ ਯੂਜ਼ਰ ਨੇ ਲਿਖਿਆ, ਆਪਦੇ ਦੇਸ਼ ਵਿੱਚ ਜਾ ਕੇ ਕੀ ਕਹਿਣਗੇ ਕਿ ਬਈ ਇੰਡੀਆ ਦੇ ਲੋਕ ਇੰਨੇ ਕੁ ਵਧੀਆ ਨੇ ਤੇ ਸਾਡੇ ਨਾਲ ਗੰਦਾ ਕੰਮ ਕਰਕੇ ਸਾਡਾ ਸਵਾਗਤ ਕੀਤਾ। ਇੰਡੀਆ ਦੇ ਲੋਕਾਂ ਨੇ ਉਹਨਾਂ ਨੂੰ 8 ਦੋਸ਼ੀਆਂ ਕਰਕੇ ਸਾਰਾ ਭਾਰਤ ਬਦਨਾਮ ਕਰਨਗੇ ਅਗਲੇ। ਜੇ ਇੱਥੋਂ ਇਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਜਿਵੇਂ ਆਪਾਂ ਹਰਿਆਣੇ ਤੋਂ Punjab ਜਾਣੇ ਤੇ ਦੇ ਕੇ ਦਿੰਦੇ ਆ, ਉਹ ਵੀ ਉੱਥੇ ਦੇ ਲੋਕ ਐਵੇਂ ਹੀ ਐਵੇਂ ਹੋਣਗੇ। ਸੋ ਆਖਰਕਾਰ ਦੀਪ ਢਿੱਲੋਂ ਨੇ ਆਪਣਾ ਫਰਜ਼ ਅਦਾ ਕੀਤਾ ਹੈ। ਸਪੈਨਿਸ਼ ਜੋੜੇ ਦੇ ਹੱਕ ਦੇ ਵਿੱਚ ਗਾਇਕ ਜਿਹੜੇ ਨੇ, ਕਲਾਕਾਰ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ। ਭਾਰਤ ਦੇ ਲੋਕ ਵੀ ਇਸ ਘਟਨਾ ਦੀ ਨਿਖੇਧੀ ਕਰ ਰਹੇ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।